ਮੈਂ Manvirkaur ਸੋਸ਼ਲ ਪੋਸਟ ਨਾਲ ਜੁੜੀ ਸਾਰੀ ਆਡੀਅੰਸ ਦਾ ਸਵਾਗਤ ਕਰਦੀ ਹਾਂ। ਗੱਲ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਕੀਤੇ ਹੋਏ ਵਾਅਦੇ ਤੋਂ। ਸਾਲ ਦੋ ਹਜ਼ਾਰ ਸੋਲਾਂ 'ਚ ਪ੍ਰਾਈਮ ਮਿਨਿਸਟਰ ਮੋਦੀ ਦਾ ਕਹਿਣਾ ਸੀ ਕਿ ਸਾਲ ਦੋ ਹਜ਼ਾਰ ਬਾਈ ਤੱਕ ਉਹ ਕਿਸਾਨਾਂ ਦੀ ਆਮਦਨ ਨੂੰ ਦੁੱਗਣੀ ਕਰ ਦੇਣਗੇ। ਦੁੱਗਣੀ ਤਾਂ ਕੀ ਹੋਣੀ ਸੀ, ਬਲਕਿ ਡਾਟਾ ਦਿਖਾਉਂਦਾ ਹੈ ਕਿ ਕਿਸਾਨਾਂ ਦੀ ਆਮਦਨ ਪਹਿਲਾਂ ਨਾਲੋਂ ਵੀ ਘਟੀ ਹੈ। ਫਸਲਾਂ ਖਰਾਬ ਹੁੰਦੀਆਂ ਨੇ, ਅੱਜ ਤੱਕ ਵੀ ਉਹ ਇੰਸ਼ੋਰੈਂਸ ਦਾ ਜੋ ਵਾਅਦਾ ਕੀਤਾ ਗਿਆ ਸੀ ਕੇਂਦਰ ਸਰਕਾਰ ਵੱਲੋਂ, ਹਜੇ ਵੀ ਕਿਸਾਨਾਂ ਨੂੰ ਨਹੀਂ ਦਿੱਤਾ ਜਾਂਦਾ। ਅਗਰ ਆਪਾਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਸਿਰਫ ਬਿਆਨਬਾਜ਼ੀਆਂ ਹੀ ਨੇ। ਜਿਵੇਂ ਪਿਛਲੇ ਸਾਲ ਅਪ੍ਰੈਲ ਦੋ ਹਜ਼ਾਰ ਬਾਈ ਦੇ ਨਜ਼ਦੀਕ ਦੇ ਸਮੇਂ ਦੇ ਵਿੱਚ ਪੰਜਾਬ ਵਿਜ਼ਨ ਡਾਕੂਮੈਂਟ ਕੱਢਿਆ ਜਾਂਦਾ ਹੈ ਭਗਵੰਤ ਮਾਨ ਸਰਕਾਰ ਵੱਲੋਂ, ਜਿਹਦੇ ਵਿੱਚ ਸਰਕਾਰ ਆਪਣਾ ਵਿਜ਼ਨ ਦੱਸਦੀ ਹੈ, ਟੀਚਾ ਦੱਸਦੀ ਹੈ ਕਿ ਸਾਲ ਦੋ ਹਜ਼ਾਰ ਤੀਹ ਤੱਕ ਤੇ ਫਰਦਰ ਔਨ ਦੋ ਹਜ਼ਾਰ ਸੰਤਾਲੀ ਤੱਕ ਉਹ ਕਿਵੇਂ ਦਾ ਪੰਜਾਬ, ਰੰਗਲਾ ਪੰਜਾਬ ਸਿਰਜਣਗੇ। ਅਗਰ ਆਪਾਂ ਸਰਕਾਰ ਦੀ ਉਸ ਪੰਜਾਬ ਵਿਜ਼ਨ ਡਾਕੂਮੈਂਟ ਨੂੰ ਪੜ੍ਹੀਏ, ਜਿੱਥੇ ਸਰਕਾਰ ਦੇ ਬਹੁਤ ਵੱਡੇ ਟਾਰਗੇਟ ਨੇ ਪੰਜਾਬ ਸਰਕਾਰ ਦੇ, ਜਿਹੜੇ ਉਹਨਾਂ ਨੇ ਅਚੀਵ ਕਰਨੇ ਨੇ, ਖੇਤੀਬਾੜੀ ਨੂੰ ਲੈ ਕੇ ਵੀ ਉਹਦੇ ਵਿੱਚ ਵਿਸ਼ਾ ਜੋ ਟਾਰਗੇਟ ਮੰਨਿਆ ਗਿਆ ਉਹੀ ਹੈ ਕਿ ਖੇਤੀ ਨੂੰ ਡਾਈਵਰਸ ਕਰਨਾ ਹੈ ਤੇ ਲਾਹੇਵੰਦ ਧੰਦਾ ਬਣਾਉਣਾ ਹੈਗਾ, ਗਰੋਥ ਰੇਟ ਵਧਾਉਣਾ ਹੈਗਾ। ਪਰ ਅੱਜ ਦੇ ਸਮੇਂ 'ਚ ਇੱਕ ਸਾਲ ਗੁਜ਼ਰਨ ਤੋਂ ਬਾਅਦ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਵੀ ਠੋਸ ਕਦਮ, ਕੋਈ ਐਕਸ਼ਨ ਪਲਾਨ, ਕੋਈ ਖੇਤੀ ਪਾਲਿਸੀ ਜਿਹੜੀ ਆ ਉਹ ਨਜ਼ਰ ਨਹੀਂ ਆਉਂਦੀ। ਅਗਰ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਅੰਦੋਲਨ ਦੇ ਵਿੱਚ ਹੁੰਦੀ ਧੱਕੇਸ਼ਾਹੀ, ਜਿਸ ਤਰ੍ਹਾਂ ਹਰਿਆਣਾ ਦੇ ਬਾਰਡਰ ਤੇ ਕੇਂਦਰ ਸਰਕਾਰ ਦੀਆਂ ਫੋਰਸਿਸ ਵੱਲੋਂ ਔਰ ਹਰਿਆਣਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਉਹ ਆਪਾਂ ਸਾਰੇ ਇਸ ਚੀਜ਼ ਦੇ ਗਵਾਹ ਹੈਗੇ ਆ। ਪਰ ਪ੍ਰਮੁੱਖ ਸਵਾਲ, ਵੱਡਾ ਸਵਾਲ ਇਹ ਹੈਗਾ, ਸਿਰਫ ਦੋ ਵਿਸ਼ੇ ਨੇ, ਦੋ ਸਕੂਲ ਆਫ ਥਾਟ ਨੇ ਖੇਤੀ ਨੂੰ ਲੈ ਕੇ। ਇੱਕ ਸਕੂਲ ਆਫ ਥਾਟ ਹੈ ਜੋ ਕਿਸਾਨਾਂ ਦਾ ਹੈ, ਜੋ ਚਾਹੁੰਦਾ ਹੈ ਕਿ ਜਿਹੜੀ ਖੇਤੀ ਦਾ ਮੁੱਲ ਹੈ ਉਹ ਸਰਕਾਰ ਗਰੰਟਡ ਤੌਰ ਤੇ ਕਿਸਾਨਾਂ ਨੂੰ ਦਵੇ, ਤੇ ਦੂਸਰਾ ਜਿਹੜਾ ਹੈਗਾ ਆ ਸਕੂਲ ਆਫ ਥਾਟ ਕਿਸਾਨੀ ਨੂੰ ਲਾਹੇਵੰਦ ਬਣਾਉਣ ਤੇ, ਉਹ ਕਹਿੰਦਾ ਹੈ ਕਿ ਕਿਸਾਨੀ ਨੂੰ msp ਨਾ ਦਿੱਤੀ ਜਾਵੇ ਔਰ ਕਿਸਾਨਾਂ ਦੀ ਫਸਲ ਨੂੰ ਖੁੱਲੀ ਮੰਡੀ ਦੇ ਵਿੱਚ ਰੱਖਿਆ ਜਾਵੇ ਔਰ ਮੰਡੀ ਹੀ ਭਾਅ ਤੈਅ ਕਰੇ ਜਿੰਨਾ ਵੀ ਕਿਸਾਨ ਦੀ ਫਸਲ ਦਾ ਬਣਦਾ। ਹੋ ਸਕਦਾ ਉਹ msp ਤੋਂ ਘੱਟ ਹੋਵੇ, ਹੋ ਸਕਦਾ msp ਤੋਂ ਵੱਧ ਹੋਵੇ। ਔਰ ਕਿਸਾਨ ਕਹਿੰਦੇ ਨੇ ਕਿ ਇੱਕ msp ਸਰਕਾਰ ਹੀ ਸਾਨੂੰ ਦਵੇ ਔਰ ਉਹਦੀ ਲੀਗਲ ਗਰੰਟੀ ਦਵੇ। ਇੱਕ ਤਰ੍ਹਾਂ ਦੇ ਨਾਲ ਕਿਸਾਨਾਂ ਦੀ ਮੰਗ ਹੈ ਕਿ ਸਾਰੀ ਦੀ ਸਾਰੀ ਖੇਤੀ ਨੂੰ ਨੈਸ਼ਨਲਾਈਜ਼ ਹੀ ਕਰਨਾ ਹੈ, ਜੋ ਕੇਂਦਰ ਦੀ ਸਰਕਾਰ ਹੈ ਉਹੀ ਇਸ ਮਸਲੇ ਨੂੰ msp ਨੂੰ ਲਵੇ ਔਰ ਕਿਸਾਨਾਂ ਨੂੰ ਇਸ ਗੱਲ ਦੀ ਵਾਅਦਾ ਕਰੇ ਕਿ ਇੰਨੀ ਕੀਮਤ ਉਹਨਾਂ ਨੂੰ ਮਿਲੇਗੀ ਹੀ ਮਿਲੇਗੀ। ਖੇਤੀ ਨਾਲ ਜੇਕਰ ਆਪਾਂ ਖੇਤੀ ਨੂੰ ਦੇਖੀਏ ਤਾਂ ਇੱਕ ਸਟੇਟ ਦਾ ਮੁੱਦਾ ਹੈ। ਜਦੋਂ ਆਪਾਂ ਸੰਵਿਧਾਨ ਨੂੰ ਦੇਖਦੇ ਹਾਂ ਤਾਂ ਖੇਤੀ ਜਿਹੜੀ ਆ ਉਹ ਸਟੇਟ ਸਬਜੈਕਟ ਦੇ ਵਿੱਚ ਆਉਂਦੀ ਆ, ਪਰ msp ਤੈਅ ਕਰਨ ਦੀ ਤਾਕਤ ਕੇਂਦਰ ਦੇ ਕੋਲ ਹੈ। ਬਹੁਤ ਉਲਝਣਬਾਜ਼ੀਆਂ ਨੇ ਇਹਦੇ ਵਿੱਚ। ਯੰਗ ਕਿਸਾਨ ਸ਼ੁਭਕਰਨ ਦੀ ਮੌਤ ਹੋਈ ਹੈ, ਉਹਦਾ ਕਤਲ ਕੀਤਾ ਗਿਆ ਹੈ ਔਰ ਉਹ ਕਤਲ ਦਾ ਸ਼ੱਕ ਜ਼ਾਹਿਰ ਜਿਹੀ ਗੱਲ ਹੈ ਹਰਿਆਣਾ ਵਾਲੇ ਪਾਸੇ ਖੜੀਆਂ ਹੋਈਆਂ ਫੋਰਸਸ ਤੇ ਜਾਂਦਾ ਹੈ। ਗੱਲਾਂ ਬਹੁਤ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਮੈਂ ਸਭ ਤੋਂ ਪਹਿਲਾਂ Ranjit Singh Kuki Gill ਜੀ ਨੂੰ ਸ਼ਾਮਿਲ ਕਰਦੀ ਹਾਂ, ਸਵਾਗਤ ਕਰਦੀ ਹਾਂ ਸਰ, ਔਰ ਨਾਲ ਦੀ ਨਾਲ ਹੀ ਸਭ ਤੋਂ ਪਹਿਲਾ ਸਵਾਲ ਤੁਹਾਡੇ ਵੱਲ ਰੱਖਦੀ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਦਾ ਇਹ ਬੜਾ ਡਟ ਕੇ ਕਹਿਣਾ ਹੈਗਾ ਕਿ ਉਹ ਸ਼ੁਭਕਰਨ ਜਿਹੜਾ ਯੰਗ ਨੌਜਵਾਨ ਕਿਸਾਨ ਜਿਹਦੀ ਮੌਤ ਹੋਈ ਹੈ, ਜਿਹਦੇ ਸਿਰ 'ਚ ਗੋਲੀ ਵੱਜੀ ਹੈ ਤੇ ਇੱਕ ਤਰ੍ਹਾਂ ਦਾ ਉਹਦਾ ਕਤਲ ਹੋਇਆ ਸਪਸ਼ਟ ਰੂਪ ਦੇ ਵਿੱਚ, ਉਹਦੇ ਕਾਤਲਾਂ ਨੂੰ ਬਹੁਤ ਜਲਦੀ ਹੀ ਉਹ ਸਲਾਖਾਂ ਦੇ ਪਿੱਛੇ ਡੱਕਣਗੇ ਔਰ ਇੱਕ ਮਿਸਾਲੀ ਸਜ਼ਾ ਦੇਣਗੇ। ਇੱਕ ਕਰੋੜ ਰੁਪਏ ਦਾ ਵੀ ਐਲਾਨ ਕੀਤਾ ਹੈ ਤੇ ਉਹਦੀ ਭੈਣ ਨੂੰ ਨੌਕਰੀ ਦਾ ਵੀ ਐਲਾਨ ਕੀਤਾ ਹੈ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿਰਫ ਔਰ ਸਿਰਫ ਇੱਕ ਬਹੁਤ ਵੱਡੀ ਸਟੇਟਮੈਂਟ ਹੀ ਹੈ ਮੁੱਖ ਮੰਤਰੀ ਦੀ ਤਾਂ ਕਿ ਪਪੂਲਰ ਇਮੋਸ਼ਨਸ ਨੂੰ ਕੈਚ ਕੀਤਾ ਜਾ ਸਕੇ, ਜਾਂ ਫਿਰ ਇਹਦੇ 'ਚ ਵਾਕਈ ਕੁਝ ਕਰ ਸਕਦੇ ਨੇ? ਮੈਂ ਇੱਕ ਗੱਲ ਹੋਰ ਐਡ ਕਰਦਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਬਹੁਤ ਵੱਡਾ ਹੈ, ਭਰੋਸਾ ਦਿਵਾਉਂਦਾ ਲੋਕਾਂ ਨੂੰ ਕਿ ਉਹ ਕੁਝ ਕਰਨਗੇ, ਪਰ ਪੰਜਾਬ ਦੀ ਪੁਲਿਸ ਫੋਰਸ ਦੇ ਆਫੀਸਰਸ ਜਿਹੜੇ ਨੇ ਉਹਨਾਂ ਦੀਆਂ ਬਿਨਾਂ ਨਾਮ ਉਹਨਾਂ ਦਾ ਲਏ ਅਖਬਾਰਾਂ 'ਚ ਖਬਰਾਂ ਲੱਗ ਰਹੀਆਂ ਨੇ ਔਰ ਪੁਲਿਸ ਫੋਰਸ ਦਾ ਕਹਿਣਾ ਹੈ ਕਿ ਸ਼ੁਭਕਰਨ ਦੀ ਮੌਤ ਦੇ ਵਿੱਚ ਉਹ ਐਫ ਆਈ ਆਰ ਦਰਜ ਨਹੀਂ ਕਰ ਸਕਦੇ। ਸੋ ਕਿਵੇਂ ਦੇਖਦੇ ਹੋ ਜੀ ਉਹਨੂੰ?
ਪਹਿਲੇ ਤਾਂ thank you Manveer and Sat Sri ਅਕਾਲ। ਜਿਹੜਾ ਤੁਸੀਂ ਸਵਾਲ ਖੜਾ ਕੀਤਾ ਨਾ, ਜਿਹੜੀ ਸਟੇਟਮੈਂਟ ਦਿੱਤੀ ਹੈ ਚੀਫ ਮਿਨਿਸਟਰ ਭਗਵੰਤ ਮਾਨ ਨੇ, ਉਹ ਹਜੇ ਤੱਕ ਦਾ ਇੱਕ ਮੇਅਰ ਸਟੇਟਮੈਂਟ ਹੀ ਲੱਗ ਰਹੀ ਹੈਗੀ ਹੈ, ਕਿਉਂਕਿ ਹੁਣ ਦੋ ਦਿਨ ਤੋਂ ਉੱਤੇ ਟਾਈਮ ਸਮਾਂ ਲੰਘ ਚੁੱਕਿਆ ਜਦ ਕਿ ਸ਼ੁਭਕਰਨ ਦਾ ਕਤਲ ਹੋਇਆ ਹੈਗਾ, ਤੇ ਉਸ ਤੋਂ ਬਾਅਦ ਐਫ ਆਈ ਆਰ ਤਾਂ ਇਮੀਡੀਏਟਲੀ ਕਰਨੀ ਬਣਦੀ ਸੀਗੀ। ਦੂਸਰਾ, ਜਿਸ ਤਰ੍ਹਾਂ ਹਰਿਆਣੇ ਵਾਲੀ ਸਾਈਡ ਤੋਂ ਬੰਦੇ ਅੰਦਰ ਆਏ ਨੇ, ਚਾਹੇ ਪਲੇਨ ਕਲੋਥ 'ਚ ਆਏ ਨੇ, ਜਿਵੇਂ ਵੀ ਆਏ ਨੇ, ਜਿਹੜੀ ਉੱਥੇ ਉਹ ਭੰਨ ਤੋੜ ਕਰਕੇ ਗਏ ਨੇ ਵੱਡੇ ਪੱਧਰ ਤੇ, ਈਵਨ ਕਿ ਮੈਡੀਕਲ ਵੈਨ ਵੀ ਭੰਨ ਕੇ ਗਏ ਨੇ ਉਹ, ਉਹਦੇ ਤੇ ਤਾਂ ਐਫ ਆਈ ਆਰ ਰਾਈਟ ਅਵੇ ਹੋ ਜਾਣੀ ਸੀ। ਉਹਦੇ ਲਈ ਤਾਂ ਪੋਸਟਮਾਰਟਮ ਦੀ ਵੀ ਲੋੜ ਨਹੀਂ, ਉਹ ਤਾਂ ਪਤਾ ਹੀ ਹੈ ਵੀ ਕੋਈ ਭੰਨ ਕੇ ਗਿਆ ਹੈਗਾ ਇੱਥੇ ਅੰਦਰ ਆ ਕੇ, ਚਾਹੇ ਅਨਨੇਮਡ ਐਫ ਆਈ ਆਰ ਹੁੰਦੀ, ਪਰ ਐਫ ਆਈ ਆਰ ਤਾਂ ਹੋਣੀ ਚਾਹੀਦੀ ਸੀ। ਇਸੇ ਤਰ੍ਹਾਂ ਸ਼ੁਭਕਰਨ ਦਾ ਜਿਹੜਾ ਮਾਮਲਾ ਹੈਗਾ, ਇਹਦੇ ਵਿੱਚ ਇਹਨਾਂ ਨੇ ਆਪ ਵਾਅਦਾ ਕੀਤਾ ਚੀਫ ਮਿਨਿਸਟਰ ਭਗਵੰਤ ਮਾਨ ਨੇ ਕਿ ਐਫ ਆਈ ਆਰ ਰਜਿਸਟਰ ਕਰਾਂਗੇ, ਪਰ ਪੋਸਟਮਾਰਟਮ ਤੋਂ ਬਾਅਦ ਕਰਾਂਗੇ। ਪਰ ਹੁਣ ਤਾਂ ਪੋਸਟਮਾਰਟਮ ਤੇ ਹੀ ਰੌਲਾ ਖੜ ਗਿਆ ਹੈਗਾ, ਕਿਉਂਕਿ ਉਹਨਾਂ ਦੇ ਮਾਪਿਆਂ ਨੇ, ਉਹਨਾਂ ਦੀ ਭੈਣ ਤੇ ਉਹਦੇ ਹੋਰ ਪਰਿਵਾਰ ਨੇ ਕਿਸੇ ਤਰ੍ਹਾਂ ਦਾ ਵੀ ਸਰਕਾਰ ਦੀ ਜਿਹੜੀ ਪੇਸ਼ਕਸ਼ ਹੈਗੀ ਆ, ਉਹਨੂੰ ਸਵੀਕਾਰਨ ਤੋਂ ਨਾ ਕਰ ਦਿੱਤੀ ਹੈਗੀ ਆ। ਉਹਨਾਂ ਨੇ ਕਿਹਾ ਵੀ ਸਾਡੀ ਮੇਨ ਮੰਗ ਹੈਗੀ ਕਿ ਐਫ ਆਈ ਆਰ ਦਰਜ ਹੋਵੇ, ਜਿਹੜੇ ਗਿਲਟੀ ਪਰਸਨਸ ਨੇ ਉਹਨਾਂ ਨੂੰ ਲੱਭਿਆ ਜਾਵੇ ਜਾਂ ਉਹਨਾਂ ਬਾਰੇ ਤਫਤੀਸ਼ ਕੀਤੀ ਜਾਵੇ, ਪਰ ਪਹਿਲੇ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ। ਹੁਣ ਇਹੀ ਜਿਹੜਾ ਸਟੈਂਡ ਹੈਗਾ, ਇਹ ਕਿਸਾਨ ਲੀਡਰਸ਼ਿਪ ਵੀ ਲੈ ਰਹੀ ਹੈਗੀ ਆ, ਤੇ ਹੁਣ ਸਟੇਲਮੇਟ ਪਿਛਲੇ ਤਿੰਨ ਦਿਨਾਂ ਤੋਂ ਇਸੇ ਗੱਲ ਤੇ ਆ ਕੇ ਖੜੀ ਹੈਗੀ ਆ, ਹਜੇ ਤਾਂ ਉਹਦਾ ਪੋਸਟਮਾਰਟਮ ਵੀ ਨਹੀਂ ਹੋਇਆ ਹੈਗਾ। ਸੋ ਇਹ ਇਹਨਾਂ ਵੱਲੋਂ ਇਹ ਕਿਹਾ ਜਾਣਾ ਬਾਰ-ਬਾਰ ਕਿ ਅਸੀਂ ਐਫ ਆਈ ਆਰ ਕਰਾਂਗੇ, ਪਰ ਕਦੋਂ ਕਰਨਗੇ? ਜਿਹੜੇ ਦੂਜੇ ਆ ਕੇ ਇੰਟਰੂਜਨ ਹੋਈ ਹੈਗੀ ਆ, ਤੁਹਾਡੇ ਸਟੇਟ ਦੇ ਬਾਰਡਰਸ ਕ੍ਰਾਸ ਕੀਤੇ ਗਏ ਦੂਜੀਆਂ ਸਿਕਿਉਰਿਟੀ ਫੋਰਸਿਸ ਵੱਲੋਂ, ਉਹਦੇ ਵਿੱਚ ਕਿਉਂ ਦਿੱਕਤ ਆ ਰਹੀ ਹੈ ਐਫ ਆਈ ਆਰ ਦੀ? ਤੁਸੀਂ ਦੇਖੋ, ਤੁਹਾਡੇ ਸਾਹਮਣੇ ਦਿੱਲੀ ਦਾ ਕੇਸ ਹੈਗਾ ਤੇਜਿੰਦਰ ਬੱਗੇ ਦਾ। ਜਦੋਂ ਤੇਜਿੰਦਰ ਬੱਗੇ ਨੂੰ ਪੰਜਾਬ ਪੁਲਿਸ ਚੱਕ ਕੇ ਲੈ ਕੇ ਆਈ ਹੈਗੀ ਆ, ਤਾਂ ਉਹਨਾਂ ਨੂੰ ਹਰਿਆਣਾ ਪੁਲਿਸ ਨੇ ਰਸਤੇ ਵਿੱਚ ਇੰਟਰਸੈਪਟ ਕਰ ਰਿਹਾ ਸੀ under guidance from the central government, ਤੇ ਅਲਟੀਮੇਟਲੀ ਤੇਜਿੰਦਰ ਬੱਗੇ ਨੂੰ ਰਿਲੀਜ਼ ਕਰਨਾ ਪਿਆ ਸੀ, ਈਵਨ ਕਿ ਪੰਜਾਬ ਪੁਲਿਸ ਨੂੰ ਡਿਟੇਨ ਕਰ ਲਿੱਤਾ ਗਿਆ ਸੀ।
ਹੂੰ
ਇੱਕ ਜਣਾ ਉਹਨਾਂ ਚੋਂ ਦਿੱਲੀ ਡਿਟੇਨ ਕੀਤਾ ਗਿਆ ਸੀ, ਬਾਕੀ ਫੋਰਸ ਜਿਹੜੀ ਉਹ ਰਸਤੇ 'ਚ ਡਿਟੇਨ ਕਰ ਲਿੱਤੀ ਗਈ ਸੀ, ਉਹਨਾਂ ਨੂੰ ਹਰਿਆਣਾ ਲੰਘਣ ਨਹੀਂ ਸੀ ਦਿੱਤਾ। ਤੇ ਹੁਣ ਜਦੋਂ ਆਪਣੇ ਤੇ ਇਸ ਤਰ੍ਹਾਂ ਦਾ ਕੇਸ ਆਇਆ ਹੈਗਾ ਤੇ ਹੁਣ ਸਰਕਾਰ ਦਾ ਸਟੈਂਡ ਦੇ ਵਿੱਚ ਇੰਨੀ ਵੇਵਰਿੰਗ ਕਿਉਂ ਹੈਗੀ ਹੈ ਮਨਵੀਰ?
ਹੂੰ
ਇਹ ਸਵਾਲ ਆਪਣੇ ਆਪ 'ਚ ਇੱਕ ਸਵਾਲ ਖੜਾ ਹੁੰਦਾ ਹੈਗਾ। ਜਾਂ ਤਾਂ ਇਹਨਾਂ ਦੀ ਇੰਟੈਂਸ਼ਨ ਹੈ ਨਹੀਂ ਗੀ, ਜਾਂ ਇਹ ਸੈਂਟਰਲ ਗਵਰਨਮੈਂਟ ਦੇ ਤੇ ਹਰਿਆਣਾ ਗਵਰਨਮੈਂਟ ਦੇ ਦਬਾਅ ਥੱਲੇ ਹੈਗੇ ਚੀਫ ਮਿਨਿਸਟਰ।
ਹੂੰ
ਘੱਟੋ ਘੱਟ ਜਿੱਦਣ ਤੇਰਾਂ ਤਰੀਕ ਨੂੰ ਇਹ ਸ਼ੁਰੂ ਹੋਇਆ ਸੰਘਰਸ਼, ਉਦਣ ਵੀ ਤਾਂ ਇੰਟਰੂਜਨ ਹੋਈ ਆ, ਡਰੋਨਸ ਰਾਹੀਂ ਹੋਈ ਹੈ, ਜਿਵੇਂ ਵੀ ਹੋਈ ਹੈਗੀ ਆ।
ਹੂੰ
ਉਦਣ ਕਿਉਂ ਨਹੀਂ ਚੀਫ ਮਿਨਿਸਟਰ ਹਰਿਆਣੇ ਨੂੰ ਚੀਫ ਮਿਨਿਸਟਰ ਭਗਵੰਤ ਮਾਨ ਨੇ ਫੋਨ ਕਰਕੇ ਜਾਂ ਚਿੱਠੀ ਰਾਹੀਂ ਉਹਨਾਂ ਨੂੰ ਆਪਣਾ ਇਤਰਾਜ਼ ਜਤਾਇਆ ਕਿਉਂ ਨਹੀਂ ਗਾ ਵੀ ਇਹ ਡਾਇਰੈਕਟਲੀ ਅਨਲੌਫੁਲ ਹੈਗਾ ਜਿਹੜੀ ਇੰਟਰੂਜਨ ਹੈਗੀ ਆ?
ਹੂੰ ਹੂੰ
So from the very beginning in government ਵੱਲੋਂ ਜੋ ਰਿਸਪੌਂਸਿਬਿਲਟੀ ਇਹਨਾਂ ਨੂੰ ਨਿਭਾਉਣੀ ਚਾਹੀਦੀ ਸੀ, ਉਸ ਤੋਂ ਇਹ ਪਿੱਛੇ ਹਟਦੇ ਦਿਖਾਈ ਦੇ ਰਹੇ ਹੈਗੇ ਆ।
ਹੂੰ ਹੂੰ ਜੀ, ਹੁਣ ਲੇਟੈਸਟ ਖਬਰ ਆ ਰਹੀ ਹੈਗੀ ਹੈ ਕਿ ਜਿਹੜਾ ਇੱਕ ਹੋਰ ਨੌਜਵਾਨ ਰੋਹਤਕ ਦੇ ਪੀਜੀਆਈ 'ਚ ਦਾਖਲ ਹੈਗਾ, ਜਿਹਨੂੰ ਕਿਹਾ ਜਾ ਰਿਹਾ ਕਿ ਹਰਿਆਣਾ ਵਾਲੇ ਪਾਸੇ ਜਿਹੜੀਆਂ ਫੋਰਸਸ ਖੜੀਆਂ ਨੇ ਉਹ ਚੱਕ ਕੇ ਲੈ ਗਈਆਂ ਸੀ, ਤਾਂ ਬੁਰੀ ਤਰ੍ਹਾਂ ਕੁੱਟਿਆ ਗਿਆ ਹੈਗਾ।
ਹਾਂਜੀ,
ਉਹਨੂੰ ਪੰਜਾਬ ਲੈ ਕੇ ਆਉਣ ਲਈ ਪੰਜਾਬ ਦੇ ਚੀਫ ਸੈਕਟਰੀ ਵੱਲੋਂ ਹਰਿਆਣਾ ਨੂੰ ਲੈਟਰ ਲਿਖਿਆ ਗਿਆ ਤੇ ਉਹਦੇ ਵਿੱਚ ਕਿਹਾ ਗਿਆ ਕਿ ਇਹਦਾ ਇਲਾਜ ਜਿਹੜਾ ਹੈਗਾ ਉਹ ਪੰਜਾਬ ਕਰੇਗਾ, ਤਾਂ ਇਹਨੂੰ ਪੰਜਾਬ ਦੇ ਹਵਾਲੇ ਕਰ ਦਿੱਤਾ ਜਾਵੇ। ਹੁਣ ਇਹਦੇ ਤੇ ਹਰਿਆਣਾ ਦਾ ਰਿਪਲਾਈ ਆਉਣਾ ਬਾਕੀ ਹੈਗਾ। ਸਰ, ਮੈਂ ਤੁਹਾਡੇ ਵੱਲ ਇੱਕ ਸਵਾਲ ਲੈ ਕੇ ਆਉਣਾ ਚਾਹੁੰਦੀ ਇਹੀ ਕਿਸਾਨੀ ਮਸਲੇ ਤੋਂ ਔਰ ਸਟੇਟ ਪੰਜਾਬ ਸਟੇਟ ਦੀ ਸਰਕਾਰ ਦੀ ਇਸ ਤਰ੍ਹਾਂ ਵੀ ਜਿੱਦਾਂ ਆਪਾਂ ਦੇਖਿਆ ਭਗਵੰਤ ਮਾਨ ਜੀ ਨੇ ਅੱਗੇ ਆ ਕੇ ਆਪਣੀ ਇੰਟੈਂਸ਼ਨ ਦਿਖਾਈ ਦੋਨਾਂ ਧਿਰਾਂ ਦੇ ਵਿੱਚ ਮੀਟਿੰਗ ਕਰਾਉਣ ਦੀ, ਕਿਸਾਨਾਂ ਦੇ ਵਿੱਚ ਔਰ ਕੇਂਦਰ ਦੇ ਵਿੱਚ। ਸਰ, ਹੁਣ ਅਗਰ ਇਹ msp ਵਾਲਾ ਕਿਸਾਨਾਂ ਦੀ ਮੰਗ, ਜਿਹੜੀਆਂ ਜਾਇਜ਼ ਮੰਗਾਂ ਨੇ, ਇੱਕ ਤਰ੍ਹਾਂ ਦੇ ਨਾਲ ਆਪਾਂ I think ਕਿਸਾਨਾਂ ਦੀ ਇਹ ਮੰਗ ਨੂੰ ਔਰ ਜਿਸ ਤਰ੍ਹਾਂ ਕਿਸਾਨਾਂ ਦਾ ਇੱਕ ਸਪੋਰਟ ਨਾਲ ਜਥੇਬੰਦੀਆਂ ਦੇ ਹੈਗੀ, ਆਪਾਂ ਨੂੰ ਇਹਨੂੰ ਜਾਇਜ਼ ਮੰਨਣਾ ਪਏਗਾ, ਚਾਹੇ ਇਹਦੀ ਅਪਰੋਚ ਸਹੀ ਹੋਵੇ ਚਾਹੇ ਨਾ। ਕੀ ਹੁਣ ਅਗਰ ਇਹ ਗੱਲਬਾਤ ਰੁਕਦੀ ਹੈ ਜਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਪਾਉਂਦੀਆਂ, ਤਾਂ ਕੀ ਭਗਵੰਤ ਮਾਨ ਜੀ ਨੂੰ ਵੀ ਇਹਦੇ ਵਿੱਚ ਕਸੂਰਵਾਰ ਮੰਨਿਆ ਜਾਵੇ? ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਭਗਵੰਤ ਮਾਨ ਜੀ ਵੱਲੋਂ ਕੇਂਦਰ ਦੇ ਮੰਤਰੀਆਂ ਨਾਲ ਤਾਂ ਮੀਟਿੰਗ ਕਿਸਾਨਾਂ ਦੀ ਕਰਵਾਈ ਗਈ, ਪਰ ਜਿੱਦਣ ਦੇ ਹਾਲਾਤ ਖਰਾਬ ਹੋਏ ਨੇ ਉਸ ਦਿਨ ਤੋਂ ਬਾਕੀ ਸਮੁੱਚੀਆਂ ਧਿਰਾਂ ਨੂੰ ਸੱਦ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਭਵਿੱਖ ਨੂੰ ਲੈ ਕੇ ਕੋਈ ਵੀ ਮੀਟਿੰਗ ਵਿਚਾਰ ਵਟਾਂਦਰਾ ਨਹੀਂ ਕੀਤਾ ਗਿਆ। ਅੱਜ ਦੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਬਿਲਡਿੰਗਸ ਭਗਵਾਨ ਰਵਿਦਾਸ ਦੇ ਨਾਮ ਤੇ ਅੱਧ ਅਧੂਰੀਆਂ ਨੇ, ਸਿਰਫ ਉਹਨਾਂ ਨੂੰ ਇਨੋਗਰੇਟ ਕਰਕੇ ਹੀ ਜਲਦੀ ਜਲਦੀ ਨੇ ਨਾਲ ਲੋਕਾਂ ਨੂੰ ਇਹ ਅਹਿਸਾਸ ਕਰਾਉਣ ਦੀ ਇੱਕ ਕਰਾਇਆ ਜਾ ਰਿਹਾ ਕਿ ਬਹੁਤ ਵਿਕਾਸ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ। ਕੀ ਲੱਗਦਾ ਜੀ ਤੁਹਾਨੂੰ?
ਜਿਹੜਾ ਨਾ ਫਰੋਮ the very beginning ਜਿਹੜੀ ਗਵਰਨਮੈਂਟ ਆਪਣੀ ਰਿਸਪੌਂਸਿਬਿਲਟੀ ਤੋਂ ਪਿੱਛੇ ਹਟਦੀ ਦਿਖਾਈ ਦੇ ਰਹੀ ਹੈਗੀ ਆ। ਸੋ ਜਿਹੜੀਆਂ ਇਹਨਾਂ ਨੇ ਮੀਟਿੰਗਸ ਕਰਾਈਆਂ as a mediator between the union ministers ਤੇ ਆਹ ਜਿਹੜੀਆਂ ਦੋ ਕਿਸਾਨ ਜਥੇਬੰਦੀਆਂ ਨੇ ਤੇ ਹੋਰ ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਸਹਿਯੋਗੀ ਸੀਗੇ, ਉਹ ਬਿਲਕੁਲ ਬੇਸਿੱਟਾ ਰਹੀਆਂ ਨੇ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਹੁਣ ਜਿਹੜੇ ਮੇਨ ਇਸ਼ੂ ਨੇ ਮਨਵੀਰ, ਉਹ ਤਾਂ ਪਿੱਛੇ ਰਹਿ ਗਏ ਆ।
ਹੁਣ ਤਾਂ ਹੋਰ ਇਸ਼ੂ ਜਿਹੜੇ ਆ ਉਹ ਸੈਂਟਰ ਸਟੇਜ ਤੇ ਆ ਗਏ ਆ, ਜਿਵੇਂ ਐਫ ਆਈ ਆਰ ਦਾ ਮਾਮਲਾ, ਇੰਟਰਨੈਟ ਦੀ ਸ਼ਟਡਾਊਨ ਹੈਗੀ ਆ ਸਾਰੀ, ਜਦ ਕਿ ਉਦਣ ਵੀ ਇਹਨਾਂ ਨੇ ਯੂਨੀਅਨ ਮਿਨਿਸਟਰ ਅੱਗੇ ਗੱਲ ਉਠਾਈ ਗਈ ਸੀ ਕਿਸਾਨਾਂ ਵੱਲੋਂ ਕਿ ਸਾਡੇ ਇੰਟਰਨੈਟ ਕਿਉਂ ਬੰਦ ਕੀਤੇ ਹੋਏ, ਸਾਡੇ ਜਿਹੜੇ ਵੈਸੇ ਐਕਸ ਦੇ ਅਕਾਊਂਟਸ ਨੇ ਜਾਂ ਹੋਰ ਫੇਸਬੁੱਕ ਵਗੈਰਾ ਨੇ, ਵੀ ਉਹ ਕਿਉਂ ਨਹੀਂ ਬਹਾਲ ਕੀਤਾ ਜਾ ਰਿਹਾ। ਕਿਉਂਕਿ ਹੁਣ ਮੇਰਾ ਕਹਿਣ ਤੋਂ ਭਾਵ ਆ ਕਿ ਮੁੱਖ ਡਿਮਾਂਡਸ ਤੋਂ msp ਤੇ ਹੋਰ ਜਿਹੜਾ ਕਰਜ਼ਾ ਮਾਫੀ ਦੀ ਡਿਮਾਂਡ ਹੈਗੀ ਆ, ਦੂਸਰਾ ਪੈਨਸ਼ਨ ਦਾ ਸਵਾਲ ਹੈਗਾ, ਜਾਂ ਮਨਰੇਗਾ ਵਰਕਰਸ ਬਾਰੇ ਉਹਨਾਂ ਦੇ ਦਿਨ ਵਧਾਉਣ ਵਾਲੀ ਗੱਲ ਹੈਗੀ ਆ, ਉਹ ਤਾਂ ਹੁਣ ਨੈਰੇਟਿਵ ਦੇ ਵਿੱਚੋਂ ਬਿਲਕੁਲ ਬਾਹਰ ਹੋ ਗਏ ਹੋਏ ਆ। ਹੁਣ ਤਾਂ ਇਸ਼ੂ ਹੀ ਡਿਫਰੈਂਟ ਖੜੇ ਹੋ ਗਏ ਹੋਏ ਆ।
ਹੂੰ
ਇਸੇ ਲਈ ਹੁਣ ਫਾਰਮ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਆਪ ਕਨਫਿਊਜ਼ਡ ਹੈਗੀ ਆ। ਹੁਣ ਉਹਨਾਂ ਨੇ ਟਵੰਟੀ ਨਾਈਨਥ ਤੱਕ ਇਹਨੂੰ ਪੈਂਡਿੰਗ ਕਰਤਾ ਵੀ ਉਸ ਤੋਂ ਬਾਅਦ ਆਪਾਂ ਕਾਲ ਦੇਵਾਂਗੇ। ਸੋ ਇਸ ਤਰ੍ਹਾਂ ਦੀ ਜਿਹੜੀ ਅਨਸਰਟਨਟੀ ਹੈਗੀ ਆ, ਇਹ ਸਾਰਿਆਂ ਵਿੱਚ ਹੀ ਕਨਫਿਊਜ਼ਨ ਕ੍ਰੀਏਟ ਕਰਦੀ ਆ। ਨਾ ਤਾਂ ਸਟੇਟ ਗਵਰਨਮੈਂਟ ਕੁਝ ਕਲੈਰੀਫਾਈ ਕਰ ਸਕੀ ਹੈ। ਠੀਕ ਆ, ਹੁਣ ਤੁਸੀਂ ਦੱਸ ਰਹੇ ਆ ਕਿ ਚੀਫ ਸੈਕਟਰੀ ਨੇ ਪ੍ਰਿਤਪਾਲ ਬਾਰੇ ਚਿੱਠੀ ਲਿਖੀ ਹੈਗੀ ਆ, ਜਿਹਦਾ ਕਿ ਦੱਸਿਆ ਜਾ ਰਿਹਾ ਕਿ ਹਰ ਬਾਡੀ ਦੇ ਹਿੱਸੇ ਤੇ ਉਹਦੇ ਕਿਤੇ ਨਾ ਕਿਤੇ ਜ਼ਖਮ ਹੈਗੇ ਨੇ, ਉਹਦੇ ਫ੍ਰੈਕਚਰ ਹੈਗੇ ਨੇ ਬਾਂਹ ਦੇ, ਲੱਤ ਦੇ, ਤੇ ਉਹ ਚੀਜ਼ਾਂ ਕਿਹਨੇ ਕੀਤੀਆਂ ਨੇ ਉਹ। ਨਾਲੇ ਇਹ ਵੀ ਕਿਹਾ ਜਾ ਰਿਹਾ ਕਿ ਉਹਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਵੀ ਰਜਿਸਟਰ ਕੀਤਾ ਗਿਆ ਹੈਗਾ, ਪਰ ਉਹਨੂੰ ਹਰਿਆਣੇ ਵਿੱਚੋਂ ਪਹੁੰਚਿਆ ਕਿਵੇਂ, ਇਹ ਵੀ ਤਾਂ ਵੱਡਾ ਸਵਾਲ ਹੈ, ਕਿਉਂਕਿ ਉੱਥੋਂ ਜਿਹੜੇ ਮੋਰਚੇ ਵਾਲੀ ਥਾਂ ਤੋਂ ਇਹ ਗੱਲ ਆ ਰਹੀ ਹੈ ਕਿ ਉੱਥੋਂ ਦੇ ਆਈ ਵਿਟਨੈਸ ਅਕਾਊਂਟਸ ਨੇ ਕਿ ਕਾਫੀ ਬੰਦੇ ਜਿਹੜੇ ਹਰਿਆਣਾ ਵਾਲੇ ਸਾਈਡ ਤੋਂ ਚੱਕ ਕੇ ਲੈ ਕੇ ਗਏ ਨੇ ਪੰਜਾਬ ਦੇ ਅੰਦਰੋਂ।
ਹੂੰ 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 ਹੂੰ
ਉਹ ਬੰਦੇ ਕਿੱਥੇ ਨੇ ਤੇ ਕਿੰਨੇ ਬੰਦੇ ਨੇ, ਇਹ ਇਹ ਸਟੇਟ ਗਵਰਨਮੈਂਟ ਆਫ ਪੰਜਾਬ ਨੂੰ ਪਹਿਲੇ ਇਹ ਕਲੈਰੀਫਿਕੇਸ਼ਨਸ ਆਪਣੇ ਕਾਊਂਟਰ ਪਾਰਟ ਹਰਿਆਣਾ ਤੋਂ ਲੈਣੀਆਂ ਚਾਹੀਦੀਆਂ ਨੇ।
ਹੂੰ ਜੀ ਸਰ, ਮੈਂ ਇੱਕ ਹੋਰ ਸਵਾਲ ਇਹਦੇ ਵਿੱਚ ਐਡ ਕਰਨਾ ਚਾਹੁੰਦੀ ਹਾਂ, ਕਿਉਂਕਿ ਸਵਾਲ ਹੀ ਇੱਕ ਉਹ ਮੇਰੇ ਮੇਰੇ ਅਕੋਰਡਿੰਗਲੀ ਇੱਕ ਉਹ ਮਾਧਿਅਮ ਨੇ ਜਿਹਦੇ ਨਾਲ ਗੱਲ ਵੱਡੀ ਹੋ ਸਕਦੀ ਹੈ। ਆਪਣੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਵਾਰ-ਵਾਰ ਫੈਡਰਲਿਜ਼ਮ ਦੀ ਗੱਲ ਕਰਦੀਆਂ ਨੇ ਕਿ ਸਟੇਟਾਂ ਕੋਲ ਵੱਧ ਅਧਿਕਾਰ ਹੋਣੇ ਚਾਹੀਦੇ ਆ। ਕੀ msp ਨੂੰ msp ਡਿਸਾਈਡ ਕਰਨ ਦਾ, ਤੈਅ ਕਰਨ ਦਾ ਇਹ ਸਾਰਾ ਹੱਕ ਜਿਹੜਾ ਇਸ ਸਮੇਂ ਕੇਂਦਰ ਦੇ ਕੋਲ ਹੈ, ਕੀ ਸਾਡੇ ਪੰਜਾਬ 'ਚ ਫੈਡਰਲਿਜ਼ਮ ਦੀ ਗੱਲ ਕਰਨ ਵਾਲੀਆਂ ਏਜੰਸੀਆਂ ਇਸ ਗੱਲ ਦੀ ਮੰਗ ਕਿਉਂ ਨਹੀਂ ਕਰਦੀਆਂ ਕਿ ਇਹ ਹੱਕ ਪੰਜਾਬ ਨੂੰ ਹੀ ਮਿਲਣਾ ਚਾਹੀਦਾ ਹੈਗਾ, ਇੱਕੋ ਥਾਂ ਦੇ ਉੱਤੇ ਹੀ ਸਾਰੇ ਫੈਸਲੇ ਲੈਣ ਦੀ ਤਾਕਤ ਪੰਜਾਬ ਦੀ ਸਰਕਾਰ ਨੂੰ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਫਾਰਮਰ ਕਮਿਊਨਿਟੀ ਦੇ ਲਈ ਬਿਹਤਰ ਸੋਚ ਸਕੇ? ਕੀ ਸਰ ਇਹ ਮੈਂ ਬਹੁਤ ਅਜੀਬ ਗੱਲ ਕਰ ਰਹੀ ਹਾਂ ਜਾਂ ਇਹਦੇ ਪਿੱਛੇ ਵਾਕਈ ਇਹਨੂੰ ਪੋਸੀਬਲ ਬਣਾਇਆ ਜਾ ਸਕਦਾ ਹੈਗਾ?
ਨਹੀਂ, ਤੁਸੀਂ ਬਿਲਕੁਲ ਠੀਕ ਗੱਲ ਕਰ ਰਹੇ ਹੋ। ਐਗਰੀਕਲਚਰ ਜਿਹੜੀ ਹੈ ਸਟੇਟ ਸਬਜੈਕਟ ਹੈਗਾ। ਜਦੋਂ ਫਾਰਮ ਲਾਸ ਦਾ ਇਸ਼ੂ ਚੱਲਿਆ ਸੀਗਾ, ਉਦੋਂ ਵੀ ਇਹ ਆਇਆ ਸੀ ਵੀ ਇਸ ਤਰ੍ਹਾਂ ਦੇ ਕੋਈ ਵੀ ਲਾਅ ਜਿਹੜੇ ਆ ਉਹ ਸਟੇਟ ਵੱਲੋਂ ਬਣਨੇ ਚਾਹੀਦੇ ਆ, ਨਾ ਕਿ ਯੂਨੀਅਨ ਗਵਰਨਮੈਂਟ ਵੱਲੋਂ ਬਣਨੇ ਚਾਹੀਦੇ, ਕਿਉਂਕਿ ਐਸ ਪਰ ਦਾ ਕਨਸਟੀਟਿਊਸ਼ਨ ਜਿਹੜੇ ਐਗਰੀਕਲਚਰ ਦੇ ਇਸ਼ੂਜ਼ ਨੇ ਇਹ ਸਾਰੇ ਸਟੇਟ ਸਬਜੈਕਟ ਨੇ। ਮੈਂ ਤਾਂ ਕਹਿੰਦਾ ਵੀ ਇਹਨਾਂ ਨੇ ਜੇ ਪੰਜਾਬ, ਜਦੋਂ ਇਹਨਾਂ ਦੀ ਸਰਕਾਰ ਆਉਣੀ ਸੀਗੀ ਤਾਂ ਉਸ ਟਾਈਮ ਤੇ ਸੀਐਮ ਭਗਵੰਤ ਮਾਨ ਨੇ ਬੜੀ ਵਾਰ ਜਨਤਕ ਤੌਰ ਤੇ ਐਲਾਨ ਕੀਤਾ ਸੀ ਵੀ ਜੇ ਸਾਡੀ ਸਰਕਾਰ ਪਾਵਰ 'ਚ ਆ ਗਈ ਤਾਂ ਅਸੀਂ ਇਮੀਡੀਏਟਲੀ msp ਦਾ ਐਲਾਨ ਕਰਾਂਗੇ। ਪਰ ਜਦੋਂ ਇਹਨਾਂ ਨੇ ਹੁਣ ਪਿੱਛੇ ਮੂੰਗੀ ਦਾ ਐਲਾਨ ਕੀਤਾ ਸੀ msp ਦਾ, ਤਾਂ ਅੱਸੀ ਪਰਸੈਂਟ ਪਲੱਸ ਜਿਹੜੀ ਕ੍ਰੌਪ ਹੈਗੀ ਆ, ਉਹ msp ਤੇ ਚੱਕੀ ਨਹੀਂ ਗਈ।
ਹੂੰ
ਫਿਰ ਇਹਨਾਂ ਨੇ ਇਹ ਕਿਹਾ ਸੀ ਵੀ ਜਿੰਨੇ ਪ੍ਰਾਈਸ ਘੱਟ ਮਿਲੀ ਆ ਫਾਰਮਰਸ ਨੂੰ, ਉਹਦੀ ਕੰਪਨਸੇਸ਼ਨ ਸਟੇਟ ਕਰੂਗੀ।
ਹੂੰ
ਉਹ ਅੱਜ ਤੱਕ ਨਹੀਂ ਕੀਤੀ ਗਈ, ਕਿਉਂਕਿ ਸਟੇਟ ਜਿਹੜੀ ਹੈਗੀ ਆ ਬਾਰ-ਬਾਰ ਆਪਣੀਆਂ ਸਟੇਟਮੈਂਟਸ ਤੋਂ ਪਿੱਛੇ ਹਟ ਰਹੀ ਹੈਗੀ ਆ, ਜਿਹਦੇ ਨਾਲ ਇੱਕ ਐਂ ਲੱਗ ਰਿਹਾ ਕਿ ਇਹਨਾਂ ਨੂੰ ਗਵਰਨੈਂਸ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੇ ਗੈਪਸ ਨੇ ਜਾਂ ਇਹਨਾਂ ਦਾ ਆਪਸ 'ਚ ਗਵਰਨਮੈਂਟ ਦਾ ਤਾਲਮੇਲ ਹੈ ਨਹੀਂਗਾ।
ਹੂੰ
ਜੇ ਇਹਨਾਂ ਨੇ ਯੂਨੀਅਨ ਗਵਰਨਮੈਂਟ ਦੇ ਮੀਡੀਏਟਰ ਬਣ ਸਕਦੇ ਨੇ, ਤਾਂ ਜਦੋਂ ਇਸ ਤਰ੍ਹਾਂ ਦੀ ਇੰਟਰੂਜਨਸ ਹੋਈਆਂ ਨੇ ਪੰਜਾਬ ਦੇ ਅੰਦਰ, ਉਦੋਂ ਇਹਨਾਂ ਨੇ ਕਿਉਂ ਨਹੀਂ ਯੂਨੀਅਨ ਹੋਮ ਮਿਨਿਸਟਰ ਕੋਲੇ ਗੱਲ ਉਠਾਈ? ਕਿਉਂਕਿ ਅਲਟੀਮੇਟ ਬੌਸ ਤਾਂ ਯੂਨੀਅਨ ਹੋਮ ਮਿਨਿਸਟਰ ਆ ਨਾ। ਇਹਨਾਂ ਨੇ ਇੱਕ ਵਾਰੀ ਵੀ ਕਿਤੇ ਇਹ ਜ਼ਿਕਰ ਨਹੀਂ ਹੋਇਆ ਵੀ ਇਹਨਾਂ ਨੇ ਇਸ ਬਾਰੇ ਯੂਨੀਅਨ ਹੋਮ ਮਿਨਿਸਟਰ ਨਾਲ ਕੋਈ ਗੱਲ ਕੀਤੀ ਹੋਵੇ। ਕਿਉਂ ਐਡੀ ਵੱਡੀ ਤੁਹਾਡੇ ਅੱਗੇ ਐਮਰਜੈਂਸੀ ਸਿਚੁਏਸ਼ਨ ਹੈਗੀ ਆ, ਬੰਦਾ ਤੁਹਾਡੇ ਕੋਲ ਤਿੰਨ ਦਿਨ ਦਾ ਪਿਆ, ਉਹਦਾ ਪੋਸਟਮਾਰਟਮ ਨਹੀਂ ਹੋ ਰਿਹਾ, ਨਾ ਉਹਦੇ ਤੇ ਕੋਈ ਅਗਲੇਰੀ ਕਾਰਵਾਈ ਹੋ ਰਹੀ ਆ। ਹੋਰ ਜਿਹੜੇ ਇੰਨੇ ਮਿਸਿੰਗ ਨੇ ਬੰਦੇ from the Khanauri border ਔਰ ਦਾ shambuborder, ਉਹ ਕਿੰਨਾ ਨੰਬਰ ਹੈਗਾ ਤੇ ਉਹ ਬੰਦੇ ਹੈ ਕਿੱਥੇ ਨੇ?
ਹੂੰ ਹੂੰ
ਮਤਲਬ ਕਿ ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈਗਾ, ਪਰ ਜੋ ਵੇਸ ਆਪਣੇ ਸਾਹਮਣੇ ਆ ਰਹੀਆਂ ਨੇ ਉਹ ਅਨਡੈਮੋਕ੍ਰੈਟਿਕ ਮੀਨਸ ਬਾਹਰ ਆ ਰਹੇ ਆ। ਇੱਕ ਤਰ੍ਹਾਂ ਨਾਲ ਜਿਵੇਂ ਆ ਕਿ ਡਿਕਟੇਟਰਸ਼ਿਪ ਦਾ ਇੱਥੇ ਰੂਲ ਹੈਗਾ। ਹੁਣ ਤੁਸੀਂ ਦੇਖਿਆ ਹੋਊਗਾ ਗੂਗਲ ਨੂੰ ਨੋਟਿਸ ਕੀ ਕਰਨ ਜਾ ਰਹੀ ਹੈ ਸਰਕਾਰ, ਜਿਹੜੀ ਯੂਨੀਅਨ ਗਵਰਨਮੈਂਟ ਆ, ਕਿਉਂਕਿ ਉੱਥੇ ਕੋਈ ਇਦਾਂ ਦੀ ਪੋਸਟ ਆਈ ਹੈਗੀ ਉਹਨਾਂ ਦੇ ਕਿਸੇ ਪਲੇਟਫਾਰਮ ਤੇ, ਜਿਹਦੇ ਚ ਉਹਨਾਂ ਨੇ ਜਿਹੜਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਉਹਨੂੰ ਫਾਸ਼ਿਸਟ ਕਿਹਾ ਹੈਗਾ। ਸੋ ਇੱਕ ਪਾਸੇ ਤਾਂ ਇਸ ਤਰ੍ਹਾਂ ਦੇ ਵਰਤਾਰੇ ਚੱਲ ਰਹੇ ਆ।
ਹੂੰ ਹੂੰ
ਐਕਸ ਦਾ ਜਿਹੜਾ ਮਾਲਕ ਹੈਗਾ ਉਹ ਕਹਿ ਰਿਹਾ ਹੈ ਕਿ ਸਾਡੇ ਤੇ ਗਵਰਨਮੈਂਟ ਨੇ ਦਬਾਅ ਪਾ ਕੇ ਇੰਨੇ ਅਕਾਊਂਟਸ ਬੰਦ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਆ ਤੇ ਸਾਨੂੰ as per as per law ਇਹ ਗੱਲ ਮੰਨਣੀ ਪੈਣੀ ਆ, ਭਾਵੇਂ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਵੀ ਅਸੀਂ ਫਰੀਡਮ ਆਫ ਐਕਸਪ੍ਰੈਸ਼ਨ ਚ ਬਲੀਵ ਕਰਦੇ ਹੈਗੇ ਆ।
ਹੂੰ ਹੂੰ
ਇਸੇ ਤਰ੍ਹਾਂ ਦੀ ਗੱਲ ਮਨਵੀਰ ਕੱਲ ਬ੍ਰਿਟਿਸ਼ ਪਾਰਲੀਮੈਂਟ 'ਚ ਵੀ ਉਠਾਈ ਗਈ ਹੈ। ਢੇਸੀ, ਮੇਰੇ ਮੈਂਬਰ ਪਾਰਲੀਮੈਂਟ ਆ ਮਿਸਟਰ ਢੇਸੀ, ਉਹਨਾਂ ਬਾਰੇ ਫਿਰ ਜਦੋਂ ਉੱਥੋਂ ਦੀ ਗਵਰਨਮੈਂਟ ਦੇ ਜਿਹੜੇ ਨੁਮਾਇੰਦੇ ਸੀਗੇ ਕਿ ਉਹਨਾਂ ਨੇ ਕਿਹਾ ਵੀ ਅਸੀਂ ਵੀ ਸਪੋਰਟ ਕਰਦੇ ਹਾਂ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਦਾ ਤੇ ਰਾਈਟ ਟੂ ਡੈਮੋਨਸਟ੍ਰੇਟ ਦਾ।
ਹੂੰ
ਸੋ ਇਸ ਕਰਕੇ ਇਹ ਮਾਮਲਾ ਈਵਨ ਐਮਨੈਸਟੀ ਇੰਟਰਨੈਸ਼ਨਲ ਨੇ ਵੀ ਸਟੇਟਮੈਂਟ ਜਾਰੀ ਕੀਤੀ ਹੈ ਸ਼ੁਭਕਰਨ ਦੀ ਮੌਤ ਬਾਰੇ ਕਿ ਇਹ ਬਿਲਕੁਲ ਅਨਲੌਫੁਲ ਹੋਇਆ ਹੈਗਾ ਤੇ ਹਰ ਇੱਕ ਨੂੰ ਰਾਈਟ ਟੂ ਡੈਮੋਨਸਟ੍ਰੇਸ਼ਨ the free ਹੋਣਾ ਚਾਹੀਦਾ।
ਹੂੰ ਹੂੰ ਜੀ, ਜਿਹੜੇ ਯੂਕੇ ਦੇ ਪਾਰਲੀਮੈਂਟੇਰੀਅਨ ਨੇ ਸਰ, ਉਹਨਾਂ ਨੇ ਉਹਨਾਂ ਵੱਲੋਂ ਪੰਜਾਬ ਤੇ ਕਾਫੀ ਗੱਲ ਪਾਰਲੀਮੈਂਟ 'ਚ ਕੀਤੀ ਜਾਂਦੀ ਆ, ਬਹੁਤ ਵਧੀਆ ਗੱਲ ਹੈ। ਪਰ ਉਹ ਜਿਹੜੇ ਦੁਨੀਆ ਭਰ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਹੋ ਰਹੇ ਨੇ, ਹਾਲਾਂਕਿ ਉਹਨਾਂ ਦੇ ਨਾਲ ਸਰਕਾਰਾਂ ਇੰਨਾ ਬੁਰਾ ਵਤੀਰਾ ਨਹੀਂ ਕਰ ਰਹੀਆਂ ਜਿੰਨਾ ਪੰਜਾਬ 'ਚ ਇਸ ਸਮੇਂ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ। ਉਹਨਾਂ ਦੀ ਗੱਲ ਯੂਕੇ ਦੇ ਪਾਰਲੀਮੈਂਟੇਰੀਅਨ ਨਹੀਂ ਕਰਦੇ ਔਰ ਨਾਲ ਹੀ ਉਹ ਗੱਲ ਕਰਨ ਲੱਗੇ ਧਾਰਮਿਕ ਏਜੰਡਾ ਵਿੱਚ ਲੈ ਆਉਂਦੇ ਨੇ। ਸ਼ਾਇਦ ਉਹਨਾਂ ਦੀ ਮਜਬੂਰੀ ਆ ਵੋਟਾਂ ਕਰਕੇ। ਉਹਨਾਂ ਦਾ ਹਮੇਸ਼ਾ ਹੀ ਗੱਲ ਸ਼ੁਰੂ ਕਰਨ ਦਾ ਢੰਗ ਇਹ ਹੁੰਦਾ ਕਿ ਉਹਨਾਂ ਦੇ ਸਿੱਖ ਵੋਟਰਸ ਨੇ ਕਿਹਾ ਹੈ ਕਿ ਕਿਸਾਨਾਂ ਕਿਸਾਨਾਂ ਬਾਰੇ ਗੱਲ ਕੀਤੀ ਜਾਵੇ। ਆਪਾਂ ਤਾਂ ਪਹਿਲਾਂ ਹੀ ਇੱਥੇ ਗੱਲ ਕਰ ਰਹੇ ਹਾਂ ਕਿ ਕਿਸਾਨ ਅੰਦੋਲਨ ਬਿਨਾਂ ਕਿਸੇ ਜਾਤ ਧਰਮ ਦੇ ਹਰ ਇੱਕ ਕਿਸਾਨ ਤੇ ਮਜ਼ਦੂਰ ਦਾ ਅੰਦੋਲਨ ਹੋਣਾ ਚਾਹੀਦਾ ਚਾਹੀਦਾ ਤਾਂ ਹੀ ਅੱਗੇ ਵੱਧ ਸਕਦਾ। ਪਰ ਜਿਹੜੇ ਫੋਰਨ ਦੇ ਵਿੱਚ ਡਾਇਸਪੋਰਾ ਦੇ ਪਾਰਲੀਮੈਂਟੇਰੀਅਨਸ ਨੇ, ਉਹ ਕਈ ਵਾਰੀ ਇਹਨੂੰ ਸਿਰਫ ਇੱਕ ਧਰਮ ਤੱਕ ਸੀਮਿਤ ਕਰਕੇ ਇਹਦੇ ਅਰਾਊਂਡ ਇੱਕ ਪੂਅਰ ਪ੍ਰੋਪਾਗੈਂਡਾ ਜਿਹੜਾ ਉਹ ਖੇਡਦੇ ਨਜ਼ਰ ਆਉਂਦੇ ਨੇ। ਅੱਗੇ ਵਧਦੇ ਹਾਂ ਸਰ, ਮੇਰਾ ਅਗਲਾ ਸਵਾਲ ਬਹੁਤ ਵੱਡਾ ਹੈ ਪੰਜਾਬ ਦੇ ਕੰਟੈਕਸਟ ਨੂੰ ਲੈ ਕੇ ਕਿ ਹੁਣ ਪੰਜਾਬ ਦੇ ਵਿੱਚ ਜੋ ਕਿਸਾਨ ਅੰਦੋਲਨ ਸ਼ੁਰੂ ਹੋਇਆ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਖਾਮੀਆਂ ਨਜ਼ਰ ਆ ਰਹੀਆਂ ਨੇ। ਕਿਸਾਨਾਂ ਦੀ ਮਾੜੀ ਹਾਲਤ ਦੇ ਆਪਾਂ ਖੁਦ ਗਵਾਹ ਹੈਗੇ ਆ। ਆਪਾਂ ਨੂੰ ਪਤਾ ਹੈ ਕਿ ਕਿਸਾਨੀ ਦੀ ਗਰੋਥ ਪੰਜਾਬ ਦੇ ਵਿੱਚ ਸਾਲ ਦੋ ਹਜ਼ਾਰ ਤੋਂ ਪਹਿਲਾਂ ਹੀ ਘਟ ਗਈ ਸੀ। ਚਾਹੇ ਕਿਸਾਨਾਂ ਨੂੰ ਫ੍ਰੀ ਬਿਜਲੀ ਐਂਡ ਹੋਰ ਸਬਸਿਡੀਆਂ ਮਿਲਦੀਆਂ ਨੇ, ਬਾਵਜੂਦ ਇਸ ਦੇ ਵੀ ਕਿਸਾਨੀ ਦੀ ਇਨਕਮ ਵੱਧ ਨਹੀਂ ਪਾ ਰਹੀ ਹੈਗੀ ਔਰ ਇਸ ਸਮੇਂ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਆਪਸੀ ਕੰਪੀਟੀਸ਼ਨ ਸਾਨੂੰ ਨਜ਼ਰ ਆ ਰਿਹਾ ਹੈਗਾ। ਇੱਕ ਪਾਸੇ ਤਾਂ ਐਸਕੇਐਮ ਆ, ਜਿਨ੍ਹਾਂ ਨੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਅੰਦੋਲਨ ਲੜਿਆ ਤੇ ਜਿੱਤਿਆ, ਪਰ ਉਸ ਅੰਦੋਲਨ ਦੀ ਜਿੱਤ ਤੋਂ ਬਾਅਦ ਵੀ ਕਿਸਾਨਾਂ ਦੀ ਆਮਦਨ, ਉਹਨਾਂ ਦੇ ਲਾਈਫ ਸਟਾਈਲ, ਉਹਨਾਂ ਦੇ ਫਰਦਰ ਫਿਊਚਰ ਦੀਆਂ ਸਿਕਿਉਰਿਟੀਜ਼ ਦੇ ਉੱਤੇ ਕੋਈ ਅਸਰ ਨਹੀਂ ਪਿਆ। ਹੁਣ ਦੂਸਰੀ ਇੱਕ ਹੋਰ ਐਸਕੇਐਮ ਆ ਗਈ ਜੀ, ਨਾਨ ਪੋਲੀਟੀਕਲ, ਉਹ ਵੀ ਆਪਣਾ ਅੰਦੋਲਨ ਕਰ ਰਹੇ ਨੇ। ਹਜੇ ਉਹਨਾਂ ਦੀਆਂ ਮੰਗਾਂ ਕੀ ਨੇ, ਉਹਨਾਂ ਮੰਗਾਂ ਮੰਨਣ ਤੋਂ ਬਾਅਦ ਕਿਸਾਨਾਂ ਦੀ ਆਮਦਨ ਤੇ ਕਿੰਨਾ ਅਸਰ ਪਏਗਾ, ਉਹ ਕਿਸਾਨਾਂ ਨੂੰ ਇਸ ਗੱਲ ਤੋਂ ਅਵੇਅਰ ਕਰਵਾ ਹੀ ਨਹੀਂ ਪਾਏ। ਮੇਰਾ ਸਵਾਲ ਇਹ ਹੈਗਾ ਕਿ ਕਿਸਾਨੀ ਅੰਦੋਲਨ ਕਿਹੜੀ ਦਿਸ਼ਾ ਦੇ ਵਿੱਚ ਜਾਣਾ ਚਾਹੀਦਾ ਤਾਂ ਕਿ ਪ੍ਰੈਕਟੀਕਲੀ ਰਿਐਲਿਟੀ ਦੇ ਉੱਤੇ ਪਿੰਡ-ਪਿੰਡ ਦੇ ਵਿੱਚ, ਖੇਤ-ਖੇਤ ਦੇ ਵਿੱਚ ਕਿਸਾਨੀ ਦੀ ਇਨਕਮ ਜਿਹੜੀ ਆ ਉਹ ਰੀਅਲ ਫਾਰਮ ਦੇ ਵਿੱਚ ਗਰੰਟਡ ਹੋ ਸਕੇ ਤੇ ਵੱਧ ਸਕੇ, ਕਿਸਾਨ ਸਮੇਂ ਦਾ ਹਾਣੀ ਬਣ ਸਕੇ, ਕਰਜ਼ੇ ਦੇ ਵਿੱਚ ਡੁੱਬਿਆ ਨਾ ਰਹੇ।
ਨਹੀਂ, ਬਿਲਕੁਲ ਤੁਸੀਂ ਸਹੀ ਕੁਛ ਇਸ਼ੂਜ਼ ਰੇਜ਼ ਕੀਤੇ ਹੈਗੇ ਆ, ਜਿਹੜਾ ਕਿ ਇਸ ਟਾਈਮ ਤੇ ਫਾਰਮਿੰਗ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਫਾਰਮਰਸ ਦੀਆਂ, ਉਹਨਾਂ ਵਿੱਚ ਆਪਸੀ ਤਾਲਮੇਲ ਬਿਲਕੁਲ ਜ਼ੀਰੋ ਦੇ ਬਰਾਬਰ ਹੈਗਾ। ਜਦ ਕਿ ਤੁਸੀਂ ਹੁਣ ਦੇਖੋ ਕਿੰਨੇ ਥਾਵਾਂ ਤੇ, ਡੇਢ ਸੌ ਥਾਵਾਂ ਤੇ ਕੱਲ੍ਹ ਡੈਮੋਨਸਟ੍ਰੇਸ਼ਨ ਹੋਈ ਆ ਪੰਜਾਬ ਦੇ ਅੰਦਰ, ਜਿਹਦੇ 'ਚ ਅਰਥੀਆਂ ਫੂਕੀਆਂ ਗਈਆਂ ਨੇ ਜਾਂ ਹੋਰ ਤਰ੍ਹਾਂ ਦੇ ਪ੍ਰਗਟਾਵੇ ਕੀਤੇ ਗਏ ਹੈਗੇ ਆ। ਕਈ ਥਾਵਾਂ ਤੇ ਕਾਲੇ ਝੰਡੇ ਵੀ ਲਾਏ ਗਏ ਹੈਗੇ ਆ, ਪੱਗਾਂ ਤੇ ਵੀ ਕਾਲੀਆਂ ਫੀਤੀਆਂ ਲਾਈਆਂ ਗਈਆਂ। ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਪਹਿਲੇ ਕਿ ਇਹਨੂੰ ਇੱਕ ਧਿਰ ਦਾ ਅੰਦੋਲਨ ਨਾ ਬਣਾਇਆ ਜਾਵੇ, ਇਹ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਿਹੜਾ ਇੰਡੀਆ ਦਾ ਮੀਡੀਆ ਹੈਗਾ ਉਹ ਇਹਨੂੰ ਇੱਕ ਤਰ੍ਹਾਂ ਨਾਲ ਪੰਜਾਬ ਸੈਂਟਰਡ, ਪਾਰਟਿਕੂਲਰਲੀ ਸਿੱਖ ਸੈਂਟਰਡ ਦਿਖਾ ਰਹੇ ਹੈਗੇ ਆ ਇਹ ਇਸ ਪ੍ਰੋਟੈਸਟ ਨੂੰ, ਜਿਹੜਾ ਕਿ ਇਹਨੂੰ ਡੀਰੇਲ ਕਰਨ ਦਾ ਇੱਕ ਉਹਨਾਂ ਵੱਲੋਂ ਇੱਕ ਮਤਲਬ ਕਿ ਅਪਣਾਇਆ ਗਿਆ ਤਰੀਕਾ ਹੈਗਾ। ਪਰ ਇਸ ਇਸ ਨੂੰ ਲਿਆਉਣ ਲਈ, ਬਿਲਕੁਲ ਸਟ੍ਰੀਮ ਲਾਈਨ ਤੇ ਲਿਆਉਣ ਲਈ, ਜਿਸ ਤਰ੍ਹਾਂ ਐਸ ਕੇ ਐਮ ਜਿਹੜੀ ਮੇਨ ਹੈਗੀ ਆ, ਉਹਨਾਂ ਨੇ ਛੇ ਮੈਂਬਰੀ ਆਪਣੀ ਹਾਈ ਪਾਵਰ ਟੀਮ ਬਣਾਈ ਹੈਗੀ ਆ to negotiate with the other farm unions ਜਿਹੜੀਆਂ ਉਹਨਾਂ ਨਾਲ ਐਗਰੀ ਨਹੀਂ ਕਰਦੀਆਂ।
ਉਹ ਉਹਨਾਂ ਦੀ ਹਜੇ ਕੋਈ ਮੀਟਿੰਗ ਤਾਂ ਸਾਹਮਣੇ ਆਈ ਨਹੀਂ ਵੀ ਉਹਨਾਂ ਨੇ ਕਿਸੇ ਨਾਲ ਕੋਈ ਮੀਟਿੰਗ ਕੀਤੀ ਹੋਵੇ ਇਸ ਸੰਦਰਭ ਦੇ ਵਿੱਚ। ਇਸੇ ਤਰ੍ਹਾਂ ਹਰਿਆਣਾ ਵਿੱਚੋਂ ਵੀ ਗੱਲਾਂ ਉੱਠ ਰਹੀਆਂ ਨੇ ਚੂੜਨੀ ਵੱਲੋਂ ਕਿ ਅਸੀਂ ਇੱਕ ਸਾਂਝਾ ਪਲੇਟਫਾਰਮ ਖੜਾ ਕਰ ਰਹੇ ਹੈਗੇ ਹਾਂ, ਤੇ ਇਸੇ ਤਰ੍ਹਾਂ ਜਿਵੇਂ ਮਹਾਂ ਪੰਚਾਇਤ ਇਹਨਾਂ ਨੇ ਚੌਦਾਂ ਮਾਰਚ ਨੂੰ ਕਰਨੀ ਹੈਗੀ ਆ। ਸੋ ਜੇ ਇਹ ਸਾਰੇ ਉਪਰਾਲੇ ਸਕਸੀਡ ਹੁੰਦੇ ਨੇ ਤਾਂ ਹੀ ਫਾਰਮਿੰਗ ਦੀ ਜਿਹੜੀ ਵੌਇਸ ਹੈਗੀ ਆ, ਉਹ ਫਾਰਮੇਡੇਬਲ ਮੈਨਰ ਦੇ ਨਾਲ ਪ੍ਰੈਜ਼ੈਂਟ ਹੋਊਗੀ ਤੇ ਫਿਰ ਯੂਨੀਅਨ ਗਵਰਨਮੈਂਟ ਨੂੰ ਵੀ ਇਸ ਗੱਲ ਬਾਰੇ ਸੁਣਨਾ ਪਊਗਾ। ਇਹ ਨਾ ਸੁਣਨ ਦਾ ਕਾਰਨ ਇਹ ਸਿਰਫ ਗਵਰਨਮੈਂਟ ਦੀਆਂ ਪਾਲਿਸੀਜ਼ ਨੇ ਕਿ ਡਿਵਾਈਡ ਐਂਡ ਰੂਲ ਵਾਲਾ ਪਾਲਿਸੀ ਜਿਹੜੀ ਅੰਗਰੇਜ਼ਾਂ ਵਾਲੀ ਸੀ, ਉਹੀ ਅਪਣਾਈ ਜਾ ਰਹੀ ਆ ਤੇ ਉਸ ਟਰੈਪ ਦੇ ਵਿੱਚ ਫਾਰਮਰਸ ਜਿਹੜੀ ਲੀਡਰਸ਼ਿਪ ਆ, ਉਹ ਘਿਰਦੀ ਦਿਖਾਈ ਦੇ ਰਹੀ ਹੈਗੀ ਆ।
ਕਿਸਾਨਾਂ ਦੀ ਇੱਕ ਹੋਰ ਇੱਥੇ ਕਮੀ ਨਜ਼ਰ ਆਉਂਦੀ ਆ ਜਦੋਂ ਉਹ ਆਪਣੀਆਂ ਮੰਗਾਂ ਨੂੰ ਲੋਕਾਂ ਦੇ ਵਿੱਚ ਸਪਰੈਡ ਕਰਨ ਤੇ ਆਉਂਦੇ ਨੇ ਕਿ ਉਹ msp ਦੀ ਮੰਗ ਨੂੰ ਬਹੁਤ ਵੱਡਾ ਕਰਕੇ ਦਿਖਾ ਰਹੇ ਨੇ, ਔਰ ਇਹ msp ਦੀ ਮੰਗ ਨੂੰ ਇੱਕ ਡਾਇਰੈਕਸ਼ਨ ਇਹ ਵੀ ਦਿੱਤੀ ਜਾ ਸਕਦੀ ਹੈ ਕਿ ਕਿਉਂਕਿ ਪੰਜਾਬ ਦੇ ਵਿੱਚ ਪਾਣੀ ਡਿਪਲੀਟ ਹੋ ਰਿਹਾ ਹੈਗਾ, ਪੰਜਾਬ ਦੀ ਮਿੱਟੀ ਖਰਾਬ ਹੋ ਰਹੀ ਹੈ, ਇਸ ਕਰਕੇ ਡਾਈਵਰਸੀਫਿਕੇਸ਼ਨ ਦੀ ਜ਼ਰੂਰਤ ਹੈ। ਉਹ ਡਾਈਵਰਸੀਫਿਕੇਸ਼ਨ ਜਿਹਦੇ ਤੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ ਆਪਸ 'ਚ ਰਲ ਕੇ ਆਲਮੋਸਟ, ਇਹ ਮੇਰਾ ਇੱਕ ਗੈਸ ਹੈਗਾ ਕਿ ਦਸ ਹਜ਼ਾਰ ਕਰੋੜ ਤੋਂ ਵੱਧ ਦਾ ਖਰਚਾ ਕਰ ਲਿਆ, ਪਰ ਉਹ ਡਾਈਵਰਸੀਫਿਕੇਸ਼ਨ ਦੇ ਟੀਚੇ ਹਾਸਿਲ ਨਹੀਂ ਕਰ ਪਾਏ। ਕਿਸਾਨ ਫਸਲੀ ਵਿਭਿੰਨਤਾ ਅਪਣਾਉਣਾ ਚਾਹੁੰਦਾ ਹੈਗਾ, ਉਹ ਕਿਉਂ ਨਹੀਂ ਅਪਣਾ ਰਿਹਾ? ਕਿਉਂਕਿ ਉਹਨੂੰ ਗਰੰਟੀ ਨਹੀਂ ਹੈ ਕਿ ਅਗਰ ਉਹ ਕੋਈ ਝੋਨੇ ਕਣਕ ਤੋਂ ਇਲਾਵਾ ਕੋਈ ਹੋਰ ਫਸਲ ਬੀਜੇਗਾ ਤਾਂ ਉਹਦਾ ਬਣਦਾ ਮੁੱਲ ਉਹਨੂੰ ਮਾਰਕੀਟ 'ਚੋਂ ਪਏਗਾ। ਸੋ ਘਾਟੇ ਦਾ ਸੌਦਾ ਕੋਈ ਵੀ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਵਾਟਰ ਵੀਟ ਐਂਡ ਪੈਡੀ ਦਾ ਜਿਹੜਾ ਕੰਟੀਨਿਊਸ ਸਾਈਕਲ ਆ, ਉਹੀ ਆਪਣੇ ਪਰਸਿਸਟ ਕਰੀ ਜਾ ਰਿਹਾ ਹੈਗਾ। ਕਿਸਾਨ ਇਹਨੂੰ ਪੰਜਾਬ ਦਾ ਬਹੁਤ ਵੱਡਾ ਮੈਟਰ ਬਣਾ ਸਕਦੇ ਆ ਅਗਰ ਉਹ msp ਦੀ ਗਰੰਟੀ ਨੂੰ ਇਹਦੇ ਨਾਲ ਜੋੜ ਸਕਣ ਕਿ ਕਿਉਂਕਿ ਪੰਜਾਬ 'ਚ ਫਸਲੀ ਵਿਭਿੰਨਤਾ ਦੀ ਜ਼ਰੂਰਤ ਹੈ, ਇਸ ਕਰਕੇ msp ਦੀ ਸਾਨੂੰ ਬਹੁਤ ਲੋੜ ਆ, ਨਹੀਂ ਤਾਂ ਪੰਜਾਬ ਰੇਗਿਸਤਾਨ ਬਣ ਜਾਏਗਾ। ਨਾਲ ਹੀ ਅਗਰ ਆਪਾਂ ਦੇਖੀਏ ਤਾਂ ਵਿਦੇਸ਼ਾਂ ਦੇ ਵਿੱਚ ਵੀ ਕਿਸਾਨਾਂ ਦੀਆਂ ਆਪਾਂ ਨੂੰ ਲਗਾਤਾਰ ਜਦੋਜਹਿਦ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਕੁਕੀ ਜੀ, ਕੀ ਇਹ ਰੀਜ਼ਨ ਹੈ ਕਿ ਕਿਉਂਕਿ ਯੂਕਰੇਨ ਰਸ਼ੀਆ ਵਾਰ ਨੂੰ ਦੋ ਸਾਲ ਹੋ ਚੁੱਕੇ ਨੇ ਔਰ ਉਸ ਉਸ ਜਿਹੜੀ ਜੰਗ ਲੱਗੀ ਹੈ ਉਹਦੇ ਕਰਕੇ ਜਿਹੜੀ ਵਰਲਡ ਟ੍ਰੇਡ ਹੈਗਾ, ਵਰਲਡ ਮਾਰਕੀਟ ਹੈਗੀ ਆ, ਉਹਦੇ ਤੇ ਬਹੁਤ ਪ੍ਰਭਾਵ ਪਿਆ, ਇੱਕ ਤਰ੍ਹਾਂ ਦੀ ਕੋਲੈਪਸ ਕਰ ਚੁੱਕੀ ਹੈ, ਕੀ ਇਹ ਕਾਰਨ ਹੈ ਕਿ ਜਿਹੜਾ ਯੂਰਪੀਅਨ ਕਿਸਾਨ ਹੈ, ਆਸਟ੍ਰੇਲੀਅਨ ਹੈ, ਹੋਰ ਦੇਸ਼ਾਂ ਦਾ, ਉਹ ਸਾਰੇ ਇੱਕ ਤਰ੍ਹਾਂ ਦੇ ਸੜਕਾਂ ਦੇ ਉੱਤੇ ਹੈਗੇ ਔਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿਉਂਕਿ ਉਹਨਾਂ ਦੀ ਇਨਕਮ ਜਿਹੜੀ ਆ ਕਿਸਾਨੀ ਦੀ ਉਹ ਘਟਦੀ ਜਾ ਰਹੀ ਹੈਗੀ ਹੈ?
ਪਹਿਲੀ ਗੱਲ ਤਾਂ ਜਿਹੜਾ ਜਰਮਨੀ ਤੋਂ ਪਹਿਲੇ ਇਹ ਸ਼ੁਰੂ ਹੋਇਆ, ਜਿਹੜੇ ਉੱਥੇ ਯੂਰਪ ਦੇ ਵਿੱਚ ਫਾਰਮ ਐਜੀਟੇਸ਼ਨਸ ਹੋ ਰਹੀਆਂ ਨੇ, ਉਹਨਾਂ ਨੇ ਵੀ ਪੰਜਾਬ ਦੇ ਫਾਰਮਰਸ ਵਾਂਗੂ ਟਰੈਕਟਰ ਨੂੰ ਆਪਣਾ ਇੱਕ ਪ੍ਰੈਜੈਂਟੇਸ਼ਨ ਦਾ ਟੂਲ ਵਰਤ ਮਸ਼ੀਨ ਵਰਤਿਆ ਹੈਗਾ।
ਹੂੰ
ਤੇ ਉਹਨਾਂ ਦੀ ਮੇਨ ਮੰਗ ਜਿਹੜੀ ਇੱਥੇ ਹੈਗੀ ਆ, ਉਹ ਸਬਸਿਡੀ ਕਲਚਰ ਕਰਕੇ ਹੈਗੀ ਆ ਕਿ ਜਿਹੜੀ ਸਰਕਾਰਾਂ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ ਜਰਮਨੀ ਵੱਲੋਂ, ਉਹਦੇ ਵਿੱਚ ਕਟੌਤੀਆਂ ਕਰਨ ਦੀ ਜ਼ਿਕਰ ਆ ਰਿਹਾ ਸਰਕਾਰਾਂ ਵੱਲੋਂ। ਉਸ ਕਰਕੇ ਉਹਨਾਂ ਦਾ ਜਿਹੜਾ ਮੇਨ ਇਸ਼ੂ ਸੀ ਕਿ ਡੀਜ਼ਲ ਦੀ ਪ੍ਰਾਈਸਿਸ ਦੇ ਵਿੱਚ ਜਿਹੜੀ ਸਬਸਿਡੀ ਮਿਲ ਰਹੀ ਸੀ, ਉਹਨੂੰ ਕੱਟਣ ਜਾ ਰਹੀ ਹੈ ਜਰਮਨ ਦੀ ਸਰਕਾਰ, ਉਸ ਦੇ ਖਿਲਾਫ ਫਾਰਮਰਸ ਨੇ ਆਵਾਜ਼ ਉਠਾਈ ਹੈਗੀ ਆ। ਇਸੇ ਤਰ੍ਹਾਂ ਫਰਾਂਸ ਵਿੱਚ, ਬੈਲਜੀਅਮ ਵਿੱਚ, ਸਪੇਨ ਵਿੱਚ, ਇਸੇ ਤਰ੍ਹਾਂ ਆਸਟ੍ਰੇਲੀਆ ਵਿੱਚ, ਉੱਥੇ ਵੀ ਸਿਮਿਲਰ ਇਸ਼ੂਜ਼ ਨੂੰ ਲੈ ਕੇ ਇੱਕ ਤਾਂ ਜਿਹੜੀ ਇਨਕਮ ਲੈਵਲ ਹੈਗਾ ਫਾਰਮਿੰਗ ਦੇ ਵਿੱਚ, ਉਹ ਥੱਲੇ ਆ ਰਿਹਾ ਹੈਗਾ। ਉਹਦਾ ਕਾਰਨ ਉਹ ਕਹਿ ਰਹੇ ਆ ਕਿ ਜਿਹੜੀ ਯੂਕਰੇਨ ਰਸ਼ੀਆ ਦੀ ਵਾਰ ਆ, ਉਹਦੇ ਨਾਲ ਜਿਹੜਾ ਫੂਡ ਪ੍ਰਾਈਸਿਸ ਹੈਗੀਆਂ ਨੇ ਡਾਊਨ ਹੋ ਗਈਆਂ ਹੈਗੀਆਂ ਨੇ। ਈਵਨ ਬਹੁਤ ਵੱਡਾ ਯੂਰਪ ਦੇ ਵਿੱਚ ਐਨਰਜੀ ਕ੍ਰਾਈਸਿਸ ਵੀ ਹੈਗਾ, ਜਿਹਦੇ ਕਰਕੇ ਲੋਕਾਂ ਨੂੰ ਆਪਣੇ ਲਾਈਫ ਸਟਾਈਲ ਨੂੰ ਵਿੱਚ ਤਬਦੀਲੀ ਲਿਆਉਣ ਲਈ ਮਜਬੂਰ ਹੋਣਾ ਪਿਆ ਹੈਗਾ। ਸੋ ਇਸ ਕਰਕੇ ਇਹ ਸਾਰੇ ਇਸ਼ੂਜ਼ ਰਲ ਕੇ ਹੁਣ ਇੱਕ ਤਰ੍ਹਾਂ ਨਾਲ ਆਪਾਂ ਨੂੰ ਬਹੁਤ ਵੱਡਾ ਹਿੱਸਾ ਫਾਰਮਰਸ ਦਾ ਵਰਲਡ ਓਵਰ ਇਸ ਟਾਈਮ ਤੇ ਐਜੀਟੇਟ ਕਰ ਰਿਹਾ ਹੈਗਾ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਦੀ ਸਟੈਗਨੇਸ਼ਨ ਕੰਟੀਨਿਊਸਲੀ ਫਾਰਮਿੰਗ ਸੈਕਟਰ ਵਿੱਚ ਆ ਰਹੀ ਹੈਗੀ ਆ, ਉਹਦੇ ਨਾਲ ਉਹਨਾਂ ਦਾ ਜੀਵਨ ਦਾ ਜਿਹੜਾ ਲੈਵਲ ਹੈਗਾ ਲਾਈਫ ਸਟਾਈਲ ਦਾ, ਉਹਦੇ ਵਿੱਚ ਵੀ ਉਹਨਾਂ ਤੇ ਪ੍ਰੈਸ਼ਰ ਬਣ ਰਹੇ ਹੈਗੇ ਆ, ਜਿਹਦੇ ਬਾਰੇ ਉਹ ਸਾਰੇ ਚਿੰਤਤ ਨੇ। ਆਪਣੇ ਵੀ ਤਾਂ ਮੇਨ ਇਸ਼ੂ ਜਿਹੜਾ ਹੈਗਾ msp ਦਾ ਹੈਗਾ ਕਿ ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਹੈਗੀ ਆ, ਉਹ ਨਿਰਧਾਰਤ ਕਰਨ ਵੇਲੇ ਸਾਰੇ ਫੈਕਟਰਸ ਨੂੰ ਇਨ ਕੰਬੀਨੇਸ਼ਨ ਚ ਲਿਆ ਜਾਵੇ। ਇਹ ਨਹੀਂ ਕਿ ਜਦੋਂ ਨੈਸ਼ਨਲ ਲੈਵਲ ਦਾ ਸਾਰਾ ਸਿਨੈਰੀਓ ਬੁਣ ਕੇ ਬਣਾਉਂਦੇ ਨੇ, ਉਹ ਜ਼ਰੂਰੀ ਨਹੀਂ ਕਿ ਪੰਜਾਬ ਦੇ ਪੱਖੀ ਹੋਵੇ। ਸੋ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈਗੀ ਆ, ਉਹ ਡਿਫਰੈਂਟ ਹੈਗੀ ਆ। ਪੰਜਾਬ ਨੇ ਉਸ ਟਾਈਮ ਤੇ ਭਾਰਤ ਦਾ ਢਿੱਡ ਭਰਿਆ ਜਦੋਂ ਇਹ ਬਿਲਕੁਲ ਭੁੱਖਮਾਰੀ ਦੇ ਕੰਢੇ ਆ ਕੇ ਖੜ ਗਏ ਸੀਗੇ। ਸੋ ਇੱਕ ਤਾਂ ਇਹਨਾਂ ਦਾ ਉਸ ਟਾਈਮ ਦਾ ਜਿਹੜੇ ਮੁਆਵਜ਼ੇ ਨੇ, ਜਿਹੜੇ ਇਹਨਾਂ ਨੂੰ ਇਨੀਸ਼ੀਏਟ ਇਨਸੈਂਟਿਵਸ ਮਿਲਣੇ ਚਾਹੀਦੇ ਸੀ, ਉਹ ਮਿਲਣ ਦੀ ਬਜਾਏ ਸਗੋਂ ਅੱਗੇ ਨਾਲੋਂ ਵੀ ਘਟਦੇ ਜਾ ਰਹੇ ਨੇ। ਤੁਸੀਂ ਦੇਖੋ, ਕ੍ਰੌਪ ਦਾ ਸਾਰਿਆਂ ਨਾਲੋਂ ਮੁੱਢਲਾ ਫਾਊਂਡੇਸ਼ਨ ਹੈਗੀ ਆ ਸੀਡ। ਇੱਥੇ ਸੀਡ ਹੀ ਜਿਹੜੇ ਹੈਗੇ ਆ ਪੂਰੀ ਤਰ੍ਹਾਂ ਨਾਲ ਸਰਟੀਫਾਈਡ ਸੀਡਸ ਉਪਲਬਧ ਹੁੰਦੇ। ਜੇ ਤੁਸੀਂ ਫਰਟੀਲਾਈਜ਼ਰਸ ਦੀ, ਪੈਸਟਾਈ ਪੈਸਟੀਸਾਈਡਸ ਦੀ ਗੱਲ ਕਰ ਲਓ, ਇਨਸੈਕਟੀਸਾਈਡਸ ਦੀ ਗੱਲ ਕਰ ਲਓ, ਉਹਨਾਂ ਦੀ ਕੀਮਤਾਂ ਦੇ ਵਿੱਚ ਕਿੰਨਾ ਵਾਧਾ ਹੋਇਆ ਤੇ ਨਾਲੇ ਉਹਨਾਂ ਦੀ ਜਿਹੜੀ ਹੈਗੀ ਆ ਸਟੈਂਡਰਡ ਹੈਗਾ, ਉਹਦੇ ਵਿੱਚ ਵੀ ਗਿਰਾਵਟ ਆਈ ਹੈਗੀ ਆ।
ਹੂੰ ਹੂੰ
ਬਹੁਤ ਵਾਰ ਕਿਸਾਨਾਂ ਨਾਲ ਇਹ ਧੋਖੇ ਵੀ ਹੋਏ ਹੈਗੇ ਕਿ ਇਹਨਾਂ ਨੂੰ ਜਾਅਲੀ ਦਵਾਈਆਂ ਵੇਚੀਆਂ ਗਈਆਂ ਨੇ ਤੇ ਸੀਡ ਵੀ ਜਿਹੜਾ ਹੈਗਾ ਉਹ ਸਰਟੀਫਾਈਡ ਸੀਡ ਹਜੇ ਤੱਕ ਸਰਕਾਰ ਪੂਰੀ ਤਰ੍ਹਾਂ ਪ੍ਰੋਵਾਈਡ ਕਰਨ ਵਿੱਚ ਅਸਫਲ ਰਹੀ ਆ, ਜਿਹੜਾ ਕਿ ਮੇਨ ਫਾਊਂਡੇਸ਼ਨਸ ਹੈਗੀਆਂ ਨੇ।
ਹੂੰ ਹੂੰ
ਇਸੇ ਤਰ੍ਹਾਂ ਦਾ ਇਸ਼ੂ ਹੀ ਯੂਰਪੀਅਨ ਜਿਹੜੇ ਫਾਰਮਰਸ ਵੱਲੋਂ ਉਠਾਏ ਜਾ ਰਹੇ। ਪਰ ਉੱਥੇ ਇੱਕ ਪੋਜ਼ਿਟਿਵ ਗੱਲ ਇਹ ਵੀ ਆ ਕਿ ਲੰਮੇ ਚਿਰ ਤੋਂ ਜਿਹੜੇ ਹਾਲੈਂਡ, ਨੈਦਰਲੈਂਡਸ ਦੇ ਵਿੱਚ farmersprotest ਕਰ ਰਹੇ ਸੀਗੇ, ਅਲਟੀਮੇਟਲੀ ਉਹਨਾਂ ਨੇ ਪਿਛਲੇ ਸਾਲ ਜਨਰਲ ਇਲੈਕਸ਼ਨਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਉਹਨਾਂ ਨੇ ਸਤਾਰਾਂ ਤੋਂ ਅਠਾਰਾਂ ਪਰਸੈਂਟ ਵੋਟ ਸ਼ੇਅਰ ਜਿੱਤਿਆ ਤੇ ਉਹ ਇੱਕ ਅੱਜ ਫਾਰਮੇਡੇਬਲ ਪੋਜੀਸ਼ਨ 'ਚ ਹੈਗੇ ਨੇ ਨੈਦਰਲੈਂਡਸ ਦੀ ਪਾਰਲੀਮੈਂਟ ਦੇ ਵਿੱਚ। ਸੋ ਇਸ ਕਰਕੇ ਕਈ ਵਾਰੀ ਮੇਰੇ ਇਸ ਚੀਜ਼ ਤੇ ਬਹੁਤ ਵੱਡੀ ਹੈਗੀ ਆ, ਮਤਲਬ ਕਿ ਮੈਨੂੰ ਲੱਗ ਰਿਹਾ ਕਿ ਜਿਹੜਾ ਇਹ ਗੈਰ ਰਾਜਨੀਤਿਕ ਲਿਖਿਆ ਜਾ ਰਿਹਾ ਹੈਗਾ, ਕੋਈ ਵੀ ਇਸ਼ੂ ਜਿਹੜਾ ਹੁੰਦਾ ਉਹ ਗੈਰ ਰਾਜਨੀਤਿਕ ਨਹੀਂ ਹੁੰਦਾ। ਪੋਲਿਟਿਕਸ ਹੈ ਕੀ ਆ? ਉਹ ਸਮਾਜਿਕ ਜ਼ਿੰਮੇਵਾਰੀ ਹੈ ਨਾ, ਤੇ ਉਹਦੇ ਵਿੱਚੋਂ ਤੁਸੀਂ ਕਿਸ ਤਰ੍ਹਾਂ ਇਹ ਕਹਿ ਸਕਦੇ ਆ ਕਿ ਅਸੀਂ ਕਿਸੇ ਪਾਰਟੀ ਨਾਲ ਅਫੀਲੀਏਟਡ ਨਹੀਂ ਹੈਗੇ?
ਹੂੰ ਹੂੰ
ਅਸੀਂ ਆਪਣੀ ਇੰਡੀਪੈਂਡੈਂਟ ਸੋਚ ਲੈ ਕੇ ਚੱਲ ਰਹੇ ਹੈਗੇ ਆ।
ਹੂੰ
ਪਰ ਜੇ ਇਹਨੂੰ ਕਹਿਣਾ ਕਿ ਨਾਨ ਪੋਲੀਟੀਕਲ ਆ, ਮੇਰੇ ਖਿਆਲ ਬਹੁਤ ਮਿਸਡਾਇਰੈਕਟਡ ਹੈਗਾ।
ਅੱਜ ਦੀ ਇਸ ਵਾਰਤਾਲਾਪ ਨੂੰ ਮੈਨੂੰ ਲੱਗਦਾ ਕਿ ਆਪਾਂ ਨੂੰ ਬ੍ਰੇਕ ਦੇਣਾ ਚਾਹੀਦਾ। ਨੈਕਸਟ ਵੀਕ ਆਪਾਂ ਕੰਟੀਨਿਊ ਕਰਾਂਗੇ ਕਿਸਾਨੀ ਔਰ ਇਹਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ। ਸਰ, ਅੱਜ ਲਈ ਤੁਹਾਡਾ ਬਹੁਤ ਧੰਨਵਾਦ।
ਮੈਂ ਇੱਕ ਇੱਕ ਇਸ਼ੂ ਐਡ ਕਰਨਾ ਚਾਹੁੰਦਾ ਮਨਵੀਰ, ਕਿ ਜਰਮਨ ਦੀ ਜਿਹੜੀ ਪਾਰਲੀਮੈਂਟ ਹੈਗੀ ਆ, ਗਵਰਨਮੈਂਟ ਹੈਗੀ ਆ, ਉਹਨਾਂ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਲਾਅ ਪਾਸ ਕੀਤਾ ਹੈਗਾ ਜਿਹਦੇ ਚ ਉਹਨਾਂ ਨੇ ਸਰਟਨ ਕੁਆਂਟੀਟੀ ਤੱਕ ਕੈਨਬਿਸ ਨੂੰ ਲੀਗਲਾਈਜ਼ ਕਰਤਾ।
ਹੂੰ ਜੀ।
ਮਤਲਬ ਕਿ ਲੋਕੀ ਜਿਹੜੀ ਦੂਜੀਆਂ ਸਰਕਾਰਾਂ ਨੇ, ਉਹ ਡਿਵਰਸੀਫਿਕੇਸ਼ਨ ਦਾ ਜਿਵੇਂ ਆਪਣੇ ਇਸ਼ੂ ਉੱਠ ਰਿਹਾ ਹੈਗਾ, ਇਸੇ ਤਰ੍ਹਾਂ ਆਪਣੇ ਜੇ ਦੇਖੋ ਹਿਮਾਚਲ ਵਿੱਚ ਵੀ ਇਸ ਤਰ੍ਹਾਂ ਦਾ ਹੀ ਜ਼ਿਕਰ ਚੱਲ ਰਿਹਾ ਹੈਗਾ ਕੈਨਬਿਸ ਬਾਰੇ। ਤੇ ਜਦ ਕਿ ਇਹ ਕੈਨਬਿਸ ਦੇ ਬਹੁਤ ਅਦਰ ਦੈਨ ਬੀਇੰਗ ਇੰਟੌਕਸੀਕੈਂਟ ਜਾਂ ਡਰੱਗ ਦੀ ਬਜਾਏ ਇਹਦੇ ਵੈਸੇ ਹੈਂਪ ਕਲਟੀਵੇਸ਼ਨ ਦੇ ਉਸ ਤਰ੍ਹਾਂ ਵੀ ਬਹੁਤ, ਮਤਲਬ ਕਿ ਇਹਦੇ ਚੋਂ ਪ੍ਰੋਡਕਟਸ ਬਣਦੇ ਨੇ ਜਿਹੜੇ ਕਿ ਫਾਰਮਰਸ ਦੀ ਇਨਕਮ ਨੂੰ ਵਧਾਉਣ ਵਿੱਚ ਸਹਾਈ ਹੋ ਸਕਦੇ ਨੇ। ਸੋ ਇਸ ਤਰ੍ਹਾਂ ਦੀਆਂ ਗਵਰਨਮੈਂਟ ਨੂੰ ਕੋਈ ਪਾਲਿਸੀਜ਼ ਫਰੇਮ ਕਰਨੀਆਂ ਚਾਹੀਦੀਆਂ ਨੇ ਦੂਸਰੀਆਂ ਗਵਰਨਮੈਂਟਸ ਦੀਆਂ ਪਾਲਿਸੀਜ਼ ਨੂੰ ਸਟੱਡੀ ਕਰਨ ਤੋਂ ਬਾਅਦ, ਕਿ ਕੀ ਜਿਹੜੀ ਆਪਾਂ ਕੋਈ ਕੈਸ਼ ਕ੍ਰੌਪ ਇੱਥੇ ਲਿਆਉਣਾ ਚਾਹੁੰਦੇ ਆ ਹੋਰ, ਉਹ ਕਿਹੜੀ ਹੋਣੀ ਚਾਹੀਦੀ ਹੈਗੀ ਆ ਜਿਹਦੇ ਕਿ ਨਾਲ ਫਾਰਮਰਸ ਦੀ ਜਿਹੜੀ ਇੱਕ ਇਨਕਮ ਦੇ ਵਿੱਚ ਵਾਧਾ ਹੋ ਸਕੇ।
ਜੀ।
Thank you.